ਆਮ ਆਦਮੀ ਪਾਰਟੀ ਵੱਲੋਂ ਰੋਡ ਸ਼ੋਅ ਹੈ ਜਿਹੜਾ ਵਿਸ਼ਾਲ ਰੋਡ ਗੱਡੀਆਂ ਦੇ ਰਾਹੀਂ ਜਿਹੜਾ ਕੀਤਾ ਜਾ ਰਿਹਾ। ਵਿਸ਼ਾਲ ਰੋਡ ਸ਼ੋਅ, ਭਾਦਸੋਂ ਦੀਆਂ ਗਿਆਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਐਲਾਨੇ ਗਏ ਨੇ। ਅ, ਵਿਧਾਇਕ ਨਾਲ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦਾ ਰਿਸਪੌਂਸ ਆ, ਰੋਡ ਸ਼ੋਅ ਵੀ ਕੀਤਾ ਜਾ ਰਿਹਾ, ਅੱਜ ਚਾਰ ਵਜੇ ਚੋਣ ਪ੍ਰਚਾਰ ਵੀ ਬੰਦ ਹੋ ਜਾਣਾ।
ਬਿਲਕੁਲ, ਬਹੁਤ ਸ਼ਾਨਦਾਰ ਰਿਸਪੌਂਸ ਹੈ ਜੀ। ਅੱਜ ਅਖੀਰਲਾ ਦਿਨ ਹੈ ਚੋਣ ਪ੍ਰਚਾਰ ਦਾ। ਭਾਦਸੋਂ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ, ਜਿਹਦੇ ਵਿੱਚ ਕਈ ਸੌ ਦੀ ਗਿਣਤੀ ਦੇ ਵਿੱਚ ਗੱਡੀਆਂ, ਪੈਦਲ ਸੰਗਤ ਜਿਹੜੀ ਹੈ ਉਹ ਨਾਭਾ ਦੀ ਸੰਗਤ, ਭਾਦਸੋਂ ਦੀ ਸੰਗਤ ਨੂੰ ਬੇਨਤੀ ਕਰ ਰਹੀ ਹੈ। ਔਰ ਗਿਆਰਾਂ ਵਾਰਡ ਨੇ ਜੀ ਭਾਦਸੋਂ ਦੇ ਵਿੱਚ, ਔਰ ਗਿਆਰਾਂ ਵਾਰਡ ਦੇ ਵਿੱਚ ਸਾਨੂੰ ਇਹ ਮੌਕਾ ਮਿਲਿਆ ਬਹੁਤ ਵੱਡਾ ਭਾਦਸੋਂ ਦੀ ਸੰਗਤ ਨੂੰ ਕਿ ਅਸੀਂ ਆਪਣੇ ਨਵੇਂ ਐਮਸੀ ਚੁਣੀਏ। ਔਰ ਅਸੀਂ ਬੇਨਤੀ ਕਰ ਰਹੇ ਹਾਂ ਕਿ ਆਮ ਪਾਰਟੀ ਦੇ ਐਮਸੀ ਚੁਣੋ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਪੰਜਾਬ ਦੇ ਵਿੱਚ। ਔਰ ਅਗਰ ਕੋਈ ਡਿਵੈਲਪਮੈਂਟ ਕਰ ਸਕਦੇ ਆ, ਚਾਹੇ ਉਹ ਪੀਣ ਵਾਲੇ ਪਾਣੀ ਦੀ ਗੱਲ ਹੋਵੇ, ਚਾਹੇ ਉਹ ਸੀਵਰੇਜ ਦੀ ਗੱਲ ਹੋਵੇ, ਚਾਹੇ ਉਹ ਕਾਲਜ ਲਿਆਉਣ ਦੀ ਗੱਲ ਹੈ, ਚਾਹੇ ਬੱਸ ਸਟੈਂਡ ਅਸੀਂ ਬਣਾਇਆ, ਐਸਟੀਪੀ ਦਾ ਅਸੀਂ ਉਦਘਾਟਨ ਆਲਰੇਡੀ ਕਰ ਚੁੱਕੇ ਹਾਂ, ਔਰ ਸੜਕਾਂ ਦੀ ਗੱਲ ਹੈ, ਗਲੀਆਂ ਦੀ ਗੱਲ ਹੈ, ਨਾਲੀਆਂ ਦੀ ਗੱਲ ਹੈ, ਔਰ ਚੰਗਾ ਹੈਲਥ ਸਿਸਟਮ, ਚੰਗਾ ਐਜੂਕੇਸ਼ਨ ਸਿਸਟਮ, ਐਮੀਨੈਂਸ ਸਕੂਲ ਭਾਦਸੋਂ ਦੇ ਵਿੱਚ ਆ ਗਿਆ, ਗਿਆਰਾਂ ਕਰੋੜ ਰੁਪਏ ਦੀ ਗ੍ਰਾਂਟ ਆ ਗਈ ਹੈ। ਇਹ ਸਾਰਾ ਕੁਝ ਪੰਜਾਬ ਸਰਕਾਰ ਕਰ ਰਹੀ ਹੈ।
ਲੱਗਦਾ ਕਹਿੰਦੇ ਭਾਦਸੋਂ ਦੇ ਵਿੱਚ ਹੋਰ ਪਾਰਟੀਆਂ ਪਿਛੜ ਚੁੱਕੀਆਂ ਨੇ ਚੋਣ ਪ੍ਰਚਾਰ 'ਚ।
ਆ ਦੇਖੋ, ਚੋ- ਉਹ ਕਰ ਹੀ ਨਹੀਂ ਰਹੀਆਂ ਪ੍ਰਚਾਰ ਜੀ, ਪਤਾ ਨਹੀਂ ਕਿੱਥੇ ਬੈਠੇ ਨੇ ਜੀ। ਉਹ ਵਿਹਲੇ ਬੈਠੇ, ਨੂੰ ਪਤਾ ਕਿ ਸਾਡਾ ਬਣਨਾ ਨਹੀਂ ਕੁਝ ਵੀ ਜੀ, ਤੇ ਉਹ ਕੋਸ਼ਿਸ਼ ਕਰ ਰਹੇ ਵੀ ਅੰਦਰ ਖਾਤੇ ਕਿਸੇ ਨੂੰ ਪੈਗ ਪੁੱਗ ਲਵਾ ਕੇ ਜੇ ਕੋਈ ਵੋਟ ਵਾਟ ਪੈ ਜਾਵੇ। ਪਰ ਮੈਂ ਬੇਨਤੀ ਕਰਦਾ ਕਿ ਦੇਖੋ, ਇਹ ਬਹੁਤ ਵੱਡਾ ਮੌਕਾ, ਇਹ ਤੁਹਾਡੀ ਬਿਹਤਰੀ ਵਾਸਤੇ ਇਲੈਕਸ਼ਨ ਹੈ ਜੀ, ਇਹ ਤੁਹਾਡੇ ਵਾਰਡ ਦੀ ਡਿਵੈਲਪਮੈਂਟ ਵਾਸਤੇ ਇਲੈਕਸ਼ਨ ਆ, ਇਹਨੂੰ ਸੀਰੀਅਸ ਲਓ। ਇਹ ਬਹੁਤ ਵੱਡੀ ਇਲੈਕਸ਼ਨ ਆ, ਤਾਂ ਪੰਜ ਸਾਲ ਆਪਾਂ ਨੂੰ ਬੈਨੀਫਿਟ ਮਿਲਣਾ। ਪੰਜ ਸਾਲ ਜਿਸ ਬੰਦੇ ਨੂੰ ਆਪਾਂ ਵੋਟ ਪਾਵਾਂਗੇ, ਉਹ ਤੁਹਾਡੇ ਕੰਮ ਲਈ ਜਵਾਬਦੇਹ ਆ। ਮੈਂ ਜਵਾਬਦੇਹ ਹਾਂ, ਤੁਸੀਂ ਮੈਨੂੰ ਪੰਜ ਸਾਲ ਲਈ ਐਮਐਲਏ ਚੁਣਿਆ। ਸੋ ਇਹ ਬੇਨਤੀਆਂ ਕਰਨ ਵਾਸਤੇ ਅਸੀਂ ਵੱਡਾ ਰੋਡ ਸ਼ੋਅ ਜਿਹੜਾ ਕੱਢ ਰਹੇ ਹਾਂ। ਤੁਸੀਂ ਦੇਖ ਰਹੇ ਹੋ ਠਾਠਾਂ ਮਾਰਦਾ ਇਕੱਠ ਜਿਹੜਾ, ਬਹੁਤ ਲੰਮੀ ਕਤਾਰ ਗੱਡੀਆਂ ਦੀ ਲੱਗੀ ਹੋਈ ਆ। ਸੰਗਤ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਜੋਸ਼ ਆ। ਸਾਡੇ ਵਪਾਰ ਮੰਡਲ ਭਾਦਸੋਂ ਦੇ ਸਾਡੇ ਪ੍ਰਧਾਨ ਸਾਹਿਬ, ਸਾਡੇ ਰਣਧੀਰ ਢੀਂਡਸਾ ਸਾਹਿਬ ਜਿਹੜੇ ਨੇ, ਉਹ ਸਾਡੇ ਨਾਲ ਨੇ, ਪ੍ਰਚਾਰ ਕਰ ਰਹੇ ਨੇ। ਔਰ ਅਸੀਂ ਭਾਦਸੋਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਕਿ ਸੈਰ ਕਰਨ ਨੂੰ ਕੋਈ ਸੈਰਗਾਹ ਹੈ ਨਹੀਂ। ਅਸੀਂ ਦੋ ਪਾਰਕਾਂ ਜਿਹੜੀਆਂ ਭਾਦਸੋਂ ਦੇ ਵਿੱਚ ਬਣਾਵਾਂਗੇ ਹਾਈਟੈਕ, ਜਿਹਦੇ ਵਿੱਚ ਬਹੁਤ ਹੀ ਸ਼ਾਨਦਾਰ ਜਿਹੜਾ ਘਾਹ, ਬੂਟੇ, ਟਰੈਕ ਸੈਰ ਕਰਨ ਵਾਸਤੇ, ਜਿੱਥੇ ਬਜ਼ੁਰਗ ਸਵੇਰੇ ਸ਼ਾਮ ਸੈਰ ਕਰ ਸਕਦੇ ਆ। ਉਹ ਅਸੀਂ ਦੋ ਸੈਰਗਾਹ ਵਾਸਤੇ ਅਸੀਂ ਪਾਰਕ ਜਿਹੜੀਆਂ ਅਸੀਂ ਉਹ ਅਸੀਂ ਬਣਾਵਾਂਗੇ ਔਰ ਕੈਮਰਿਆਂ ਦੇ ਨਾਲ ਲੈਸ ਕਰਾਂਗੇ ਭਾਦਸੋਂ ਨੂੰ। ਸਾਡੇ ਕੋਲ ਗ੍ਰਾਂਟ ਆ ਚੁੱਕੀ ਹੈ ਪੱਚੀ ਲੱਖ ਰੁਪਏ ਦੀ, ਅਸੀਂ ਬਹੁਤ ਜਲਦੀ ਉਹ ਕੰਮ ਜਿਹੜਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਆ ਬਿਲਕੁਲ, ਰੋਡ ਸ਼ੋਅ ਦੇ ਨਾਲ ਨਾਲ ਵੱਡੇ ਵੱਡੇ ਦਾਅਵੇ ਵੀ ਜ਼ਰੂਰ ਕੀਤੇ ਗਏ ਨੇ, ਕਿਉਂਕਿ ਜੇਕਰ ਅ, ਨਗਰ ਪੰਚਾਇਤ ਭਾਦਸੋਂ ਆਮ ਆਦਮੀ ਪਾਰਟੀ ਦੀ ਬਣਦੀ ਹੈ, ਕਹਿੰਦੇ ਵੱਟ ਕੱਢ ਦੇਵਾਂਗੇ, ਭਾਦਸੋਂ ਨੂੰ ਇੱਕ ਸੁੰਦਰ ਸ਼ਹਿਰ ਬਣਾ ਦੇਵਾਂਗੇ। ਬਾਕੀ ਪਾਰਟੀਆਂ ਦਾ ਕਹਿੰਦੇ ਲਾਪਤਾ ਹੀ ਹੋ ਚੁੱਕੀਆਂ ਨੇ, ਕਿਤੇ ਚੋਣ ਪ੍ਰਚਾਰ 'ਚ ਨਜ਼ਰ ਨਹੀਂ ਆਈਆਂ। ਭਾਦਸੋਂ ਤੋਂ ਹਰਮੀਤ ਸਿੰਘ ਮਾਨ।